ਸਰ ਦਿੱਲੀ ਕਾਂਟ ਤੋਂ ਬਾਅਦ ਜਿਹੜਾ ਪੂਰੇ ਪੰਜਾਬ ਨੂੰ ਅਲਰਟ ਕੀਤਾ ਔਰ ਮੋਗਾ ਪੁਲਿਸ ਵੱਲੋਂ ਵੀ ਕੱਲ ਤੋਂ ਜਿਹੜੀ ਚੈਕਿੰਗਾਂ ਭਿਆਨ ਜੀ ਜਿਹੜੇ ਹੁਣ ਰੀਸੈਂਟ ਇਨਪੁਟ ਹੈਗੇ ਨੇ ਉਸ ਮੁਤਾਬਕ ਕੱਲ ਰਾਤ ਤੋਂ ਹੀ ਮੋਗਾ ਦੇ ਵਿੱਚ ਜਿੰਨੇ ਵੀ ਪਬਲਿਕ ਪਲੇਸਿਸ ਹੈਗੇ ਉਹਨਾਂ ਨੂੰ ਕੰਟੀਨਿਊਸਲੀ ਚੈਕਿੰਗ ਕੀਤੀ ਜਾ ਰਹੀ ਹੈ ਨਾਕਾਬੰਦੀ ਮੋਗਾ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਉਹਦੇ ਤਹਿਤ ਅੱਜ ਪੂਰੇ ਪੰਜਾਬ ਦੇ ਵਿੱਚ ਹੀ ਜਿਹੜਾ ਹੈ ਬੱਸ ਸਟੈਂਡ ਤੇ ਰੇਲਵੇ ਸਟੇਸ਼ਨਾਂ ਦੀ ਖਾਸ ਚੈਕਿੰਗ ਹੋ ਰਹੀ ਹੈ ਉਦੇ ਤਹਿਤ ਅੱਜ ਮੋਗਾ ਰੇਲਵੇ ਸਟੇਸ਼ਨ ਦੇ ਵਿੱਚ ਅਸੀਂ ਸਾਰੇ ਇੱਥੇ ਆਏ ਆ ਇੱਥੇ ਸਾਰਿਆਂ ਦੀ ਚੈਕਿੰਗ ਹੋ ਰਹੀ ਹੈ ਤੇ ਜਿਹੜੀ ਹੈ ਪੁਲਿਸ ਦੀ ਵੱਲੋਂ ਹਰ ਜਿਹੜੀ ਸ਼ੱਕੀ ਐਕਟੀਵਿਟੀ ਹੈਗੀ ਉੱਥੇ ਨਜ਼ਰ ਰੱਖੀ ਜਾ ਰਹੀ ਹੈ ਤੇ ਹਰ ਇੱਕ ਸ਼ੱਕੀ ਬੰਦੇ ਦੀ ਪੁੱਛਤਾਛ ਕੀਤੀ ਜਾ ਰਹੀ ਹੈ ਸਰ ਜਿੱਕੇ ਨੂੰ ਵਾਲਾ ਡੈਡ ਵਿਸ਼ੇ ਚੈੱਕ ਕੀਤਾ ਬਸ ਟੈਂਚ ਚੈੱਕ ਜਿੱਤੇ ਬਹੁਤ ਹੋਰ ਬਗਾਰ ਬੀਸ ਹੋ ਰਿਹਾ ਉਹ ਸਾਰਾ ਅਸੀਂ ਫੇਜ਼ ਵਾਈਜ਼ ਕਰਾਂਗੇ ਜਿੰਨੇ ਵੀ ਮੈਂ ਤੁਹਾਨੂੰ ਦੱਸਿਆ ਪਬਲਿਕ ਪਲੇਸਿਸ ਹੈਗੇ ਮਾਰਕੀਟ ਏਰੀਆ ਹੈਗੇ ਉੱਥੇ ਸਾਡੀ ਕੰਟੀਨਿਊਸ ਚੈਕਿੰਗ ਚੱਲ ਰਹੀ ਹੈ ਕੱਲ ਰਾਤ ਵੀ ਅੱਜ ਰਾਤ ਵੀ ਅਸੀਂ ਉੱਥੇ ਹੋਰ ਕੰਟੀਨਿਊਸ ਚੈਕਿੰਗ ਕਰਾਂਗੇ ਤੇ ਹੁਣ ਰੇਲਵੇ ਸਟੇਸ਼ਨ ਦੀ ਚੈਕਿੰਗ ਚੱਲ ਰਹੀ ਹੈ ਬੱਸ ਸਟੈਂਡ ਦੀ ਵੀ ਅਸੀਂ ਚੈਕਿੰਗ ਕਰਾ ਰਹੇ ਹਾਂ ਤੇ ਸਾਡੀ ਜਿਹੜੀ ਹੈ ਕੰਟੀਨਿਊਸ ਜਿਹੜਾ ਮੋਗਾ ਪੁਲਿਸ ਪੂਰੀ ਅਲਰਟ ਹੈਗੀ ਪੂਰੀ ਪੰਜਾਬ ਪੁਲਿਸ ਜਿਹੜੀ ਹੈ ਪੂਰੀ ਅਲਰਟ ਹੈਗੀ ਹੈ ਪਬਲਿਕ ਨੂੰ ਕੀ ਮੈਸੇਜ ਦੇ ਰਹੇ ਹੋ ਕਿ ਆਪਾਂ ਨੂੰ ਪਬਲਿਕ ਨੂੰ ਮੈਸੇਜ ਆਹੀ ਹੈ ਪੁਲਿਸ ਨੂੰ ਕੋਆਪਰੇਟ ਕਰੋ ਤੇ ਕੋਈ ਵੀ ਜੇ ਕੋਈ ਸ਼ੱਕੀ ਵਸਤੂ ਕੋਈ ਸ਼ੱਕੀ ਪਰਸਨ ਜੇ ਉਹਨਾਂ ਦੀ ਨਿਗ੍ਹਾ ਚਾਹੁੰਦੇ ਨੇ ਤੋ ਇਮੀਡੀਏਟਲੀ ਜਿਹੜਾ ਪੁਲਿਸ ਕੰਟਰੋਲਿੰਗ ਦਾ ਨੰਬਰ ਹੈ ਐਮਰਜੈਂਸੀ ਦਾ ਨੰਬਰ ਹੈ ਉੱਥੇ ਕੰਟੈਕਟ ਕਰੋ ਪੁਲ ਸੁਨਾ ਨੂੰ ਅਪਰੋਚ ਕਰੂਗੀ ਤੇ ਵੈਰੀਫਾਈ ਕਰੂਗੀ ਤੇ ਅਲਰਟ ਰਹੋ